ਅੱਜ ਰੱਖੀ ਗਈ ਚੰਡੀਗੜ੍ਹ ਦੇ ਵਿੱਚ ਐਸਕੇਐਮ ਦੀ ਮੀਟਿੰਗ, ਏਕਤਾ ਵਾਸਤੇ ਮੀਟਿੰਗ। ਇਹਦੇ ਵਿੱਚ ਕੱਲ ਇੱਕ ਬਿਆਨ ਦੇ ਵਿੱਚ ਸਰਵਨ ਸਿੰਘ ਪੰਧੇਰ ਹੋਰਾਂ ਨੇ ਤਾਂ ਹਾਮੀ ਭਰਤੀ ਕਿ ਅਸੀਂ ਉਸ ਮੀਟਿੰਗ ਦੇ ਵਿੱਚ ਜਾਵਾਂਗੇ, ਪਰ ਦੂਜੇ ਪਾਸੇ ਜਿਹੜਾ ਸੰਯੁਕਤ kisan morcha ਗੈਰ ਰਾਜਨੀਤਿਕ ਆ ਖਨੌਰੀ ਵਾਲਾ, ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਮੀਟਿੰਗ ਦੇ ਵਿੱਚ ਨਹੀਂ ਜਾਵਾਂਗੇ। ਹਾਲਾਂਕਿ ਹਵਾਲਾ ਇਹ ਦਿੱਤਾ ਹੈ ਕਿ ਸਾਡੀ ਵੀ ਅੱਜ ਕਿਸਾਨ mahapanchayat ਆ, ਅਸੀਂ ਰੁੱਝੇ ਹੋਏ ਹਾਂ। ਤਾਲਮੇਲ ਦੀ ਕਮੀ ਜ਼ਰੂਰ ਝਲਕ ਰਹੀ ਹੈ ਕਿ ਜਦੋਂ 12 ਤਰੀਕ ਨੂੰ ਇਧਰਲੇ ਪਾਸੇ mahapanchayat ਰੱਖੀ ਗਈ ਕਿਸਾਨਾਂ ਦੀ, ਦੂਜੇ ਪਾਸੇ ਵੱਡੀ ਮੀਟਿੰਗ ਰੱਖੀ ਗਈ, ਤਾਂ ਜੇਕਰ ਆਪਸ 'ਚ ਕੋਈ ਰਣਨੀਤੀ ਤੈਅ ਕਰ ਲਈ ਜਾਂਦੀ ਜਾਂ ਕੁਝ ਹੋ ਜਾਂਦਾ ਤਾਂ ਸ਼ਾਇਦ ਇਹ ਮੈਸੇਜ ਨਾ ਜਾਂਦਾ ਵੀ ਕਿਸਾਨ ਅਜੇ ਵੀ ਇਕਜੁੱਟ ਨਜ਼ਰ ਨਹੀਂ ਆ ਰਹੇ।
ਸਰਵਨ ਸਿੰਘ ਪੰਧੇਰ ਹੁਣੀ ਆਪਣੀ ਜਗ੍ਹਾ ਤੇ ਠੀਕ ਨੇ ਤੇ ਖਨੌਰੀ ਤੇ ਬੈਠੇ ਕਿਸਾਨ ਉਹ ਆਪਣੀ ਜਗ੍ਹਾ ਤੇ ਠੀਕ ਨੇ।
ਜੀ।
ਚੰਡੀਗੜ੍ਹ ਵਾਲੇ ਆਪਣੀ ਕਾਰਵਾਈ ਪਾ ਰਹੇ ਨੇ। ਦੇਖੋ, ਪਹਿਲਾਂ ਹੀ ਵੱਖਰੇ ਸੀਗੇ। khanauri border ਵਾਲੇ ਉਹ ਆਪਣੀ ਥਾਂ ਤੇ ਇਸ ਲਈ ਠੀਕ ਨੇ ਕਿਉਂਕਿ ਉਹਨਾਂ ਨੇ ਪਹਿਲਾਂ ਹੀ ਪ੍ਰੋਗਰਾਮ ਉਲੀਕੇ ਹੋਏ ਸੀਗੇ ਤੇ ਉਹ ਕਹਿੰਦੇ ਜੇ ਤਾਂ ਸਾਡਾ ਪਹਿਲਾਂ ਹੀ ਪਲਾਨਡ ਸੀਗਾ ਵੀ ਤੁਸੀਂ ਮੀਟਿੰਗ ਰੱਖੀ ਹੈ ਚੰਡੀਗੜ੍ਹ, ਅਸੀਂ ਕਿੱਦਾਂ ਆਵਾਂਗੇ, ਅਸੀਂ ਇੱਥੇ mahapanchayat ਹੈ, ਅਸੀਂ ਤਾਂ ਆਪਣੇ ਘਰ ਸੱਦੇ ਹੋਏ ਆ ਮਹਿਮਾਨ ਤੇ ਪ੍ਰਾਹੁਣੇ ਸਾਡੇ ਘਰੇ ਆਣੇ ਆ, ਕਿਸਾਨ ਸਾਡੇ ਘਰੇ ਆਣੇ ਆ, ਤੇ ਅਸੀਂ ਇੱਥੇ ਹੋਈਏ ਨਾ।
ਜੀ। ਹੂੰ ਹੂੰ
ਕਈ ਮੀਡੀਆ ਕਰਮੀਆਂ ਨੇ ਲਿਖਿਆ ਹੈ ਜੀ ਮਤਭੇਦ ਹੋ ਗਏ, ਵੱਖਰੇ ਹੋ ਗਏ।
ਹੂੰ
ਮੈਨੂੰ ਨਹੀਂ ਲੱਗਦਾ ਕਿ ਇੰਨੀ ਕੁ ਗੱਲ ਨਾਲ ਕੋਈ ਵੱਖਰਾਪਣ ਆ ਜਾਂਦਾ ਆ ਜਾਂ ਕੋਈ ਮਤਭੇਦ ਹੋ ਜਾਂਦੇ ਨੇ।
ਜੀ।
ਜਿੱਦਾਂ ਭਾਰਤ ਨੂੰ ਕਿਹਾ ਜਾਂਦਾ ਹੈ ਨਾ ਜੀ, ਅਨੇਕਤਾ ਮੇ ਏਕਤਾ।
ਹੂੰ
ਸੋ ਇੱਕ ਸ਼ੰਭੂ ਬੈਠਾ ਆ, ਇੱਕ ਚੰਡੀਗੜ੍ਹ ਮੀਟਿੰਗ ਚੱਲ ਰਹੀ ਹੈ ਤੇ ਤੀਜੇ ਪਾਸੇ khanauri border ਤੇ mahapanchayat ਹੋ ਰਹੀ ਹੈ। ਇਹ ਅਨੇਕਤਾ ਦੇ ਵਿੱਚ ਏਕਤਾ ਆ। ਅਸੀਂ ਇਹ ਨਹੀਂ ਕਹਿ ਸਕਦੇ ਆਖਿਆ ਜੀ ਮਤਭੇਦ ਸ਼ੁਰੂ ਹੋ ਗਏ। ਮੈਂ ਬਿਲਕੁਲ ਇਸ ਚੀਜ਼ ਦੇ ਖਿਲਾਫ ਹਾਂ, ਕੋਈ ਮਤਭੇਦ ਨਹੀਂ ਹੈਗੇ ਕਿਸਾਨਾਂ ਦੇ ਵਿੱਚ, ਇਹ ਡਟੇ ਹੋਏ ਨੇ।
ਹੂੰ ਜੀ। ਹੂੰ
ਠੀਕ ਹੈ, ਮੋਰਚੇ ਵੱਖੋ ਵੱਖਰੇ ਨੇ।
ਕਿਸਾਨੀ ਅੰਦੋਲਨ ਚੱਲ ਰਿਹਾ ਹੈ, Kisan Andolan 2, ਜਿਹਦੇ ਵਿੱਚ ਇੱਕ ਪਾਸੇ ਸੰਯੁਕਤ kisan morcha ਗੈਰ ਰਾਜਨੀਤਿਕ, ਜਿਹਦੀ ਅਗਵਾਈ ਜਗਜੀਤ ਸਿੰਘ dallewal ਕਰ ਰਹੇ ਨੇ, ਇੱਕ ਕਿਸਾਨ ਮਜ਼ਦੂਰ ਮੋਰਚਾ ਉਹ ਸ਼ੰਭੂ ਬੈਰੀਅਰ ਦੇ ਉੱਤੇ ਹੈ, ਜਿਹਦੀ ਅਗਵਾਈ ਸਰਵਨ ਸਿੰਘ ਪੰਧੇਰ ਤੇ ਹੋਰ ਕਈ ਆਗੂ ਕਰ ਰਹੇ ਨੇ। ਤੇ ਹੁਣ ਇੱਕ ਪਾਸੇ ਸੰਯੁਕਤ kisan morcha ਪੋਲੀਟੀਕਲ, ਇੱਕ ਨਾਨ ਪੋਲੀਟੀਕਲ, ਜਿਹਦੇ ਵਿੱਚ ਪੋਲੀਟੀਕਲ ਦੇ ਵਿੱਚ ਰਾਜੇਵਾਲ ਸਾਹਿਬ ਹੋ ਗਏ, ਲੱਖੋਵਾਲ ਸਾਹਿਬ ਹੋ ਗਏ, ਉਹ ਸਾਰੇ ਆਗੂ ਨੇ। ਤੇ ਹੁਣ ਏਕਤਾ ਦੀ ਗੱਲ ਚੱਲੀ ਸੀਗੀ ਕਿ ਏਕਤਾ ਹੋਣੀ ਚਾਹੀਦੀ ਆਪਸ ਦੇ ਵਿੱਚ, ਅਗਲੇ ਫੈਸਲੇ ਇਕੱਠੇ ਲੈਣੇ ਚਾਹੀਦੇ ਆ ਤਾਂ ਜੋ ਇੱਕ ਪ੍ਰੈਸ਼ਰ ਗਰੁੱਪ ਕ੍ਰੀਏਟ ਹੋ ਸਕੇ ਤੇ ਆਪਣੀਆਂ ਮੰਗਾਂ ਮਨਵਾਈਆਂ ਜਾ ਸਕਣ, ਚਾਹੇ ਉਹ ਕੇਂਦਰ ਨਾਲ ਨੇ, ਚਾਹੇ ਉਹ ਪੰਜਾਬ ਨਾਲ ਨੇ। ਤਾਂ ਇਸ ਕਰਕੇ ਹੁਣ ਮੀਟਿੰਗ ਅੱਜ ਰੱਖੀ ਗਈ ਚੰਡੀਗੜ੍ਹ ਦੇ ਵਿੱਚ, ਐਸਕੇਐਮ ਦੀ ਮੀਟਿੰਗ, ਏਕਤਾ ਵਾਸਤੇ ਮੀਟਿੰਗ। ਇਹਦੇ ਵਿੱਚ ਕੱਲ ਇੱਕ ਬਿਆਨ ਦੇ ਵਿੱਚ ਸਰਵਨ ਸਿੰਘ ਪੰਧੇਰ ਹੋਰਾਂ ਨੇ ਤਾਂ ਹਾਮੀ ਭਰਤੀ ਕਿ ਅਸੀਂ ਉਸ ਮੀਟਿੰਗ ਦੇ ਵਿੱਚ ਜਾਵਾਂਗੇ, ਪਰ ਦੂਜੇ ਪਾਸੇ ਜਿਹੜਾ ਸੰਯੁਕਤ kisan morcha ਗੈਰ ਰਾਜਨੀਤਿਕ ਆ ਖਨੌਰੀ ਵਾਲਾ, ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਮੀਟਿੰਗ ਦੇ ਵਿੱਚ ਨਹੀਂ ਜਾਵਾਂਗੇ। ਹਾਲਾਂਕਿ ਹਵਾਲਾ ਇਹ ਦਿੱਤਾ ਹੈ ਕਿ ਸਾਡੀ ਵੀ ਅੱਜ ਕਿਸਾਨ mahapanchayat ਆ, ਅਸੀਂ ਰੁੱਝੇ ਹੋਏ ਹਾਂ, ਪਰ ਤਾਲਮੇਲ ਦੀ ਕਮੀ ਜ਼ਰੂਰ ਝਲਕ ਰਹੀ ਹੈ ਕਿ ਜਦੋਂ 12 ਤਰੀਕ ਨੂੰ ਇਧਰਲੇ ਪਾਸੇ mahapanchayat ਰੱਖੀ ਗਈ ਕਿਸਾਨਾਂ ਦੀ, ਦੂਜੇ ਪਾਸੇ ਵੱਡੀ ਮੀਟਿੰਗ ਰੱਖੀ ਗਈ, ਤਾਂ ਜੇਕਰ ਆਪਸ 'ਚ ਕੋਈ ਰਣਨੀਤੀ ਤੈਅ ਕਰ ਲਈ ਜਾਂਦੀ ਜਾਂ ਕੁਝ ਹੋ ਜਾਂਦਾ ਤਾਂ ਸ਼ਾਇਦ ਇਹ ਮੈਸੇਜ ਨਾ ਜਾਂਦਾ ਵੀ ਕਿਸਾਨ ਅਜੇ ਵੀ ਇਕਜੁੱਟ ਨਜ਼ਰ ਨਹੀਂ ਆ ਰਹੇ। ਇਸ ਨੂੰ ਪੂਰੇ ਮਾਮਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਜੀ ਧਰਮਿੰਦਰ ਜੀ, ਮੈਂ ਇੱਥੇ ਕਹੂੰਗਾ ਸਰਵਨ ਸਿੰਘ ਪੰਧੇਰ ਹੁਣੀ ਆਪਣੀ ਜਗ੍ਹਾ ਤੇ ਠੀਕ ਨੇ ਤੇ ਖਨੌਰੀ ਤੇ ਬੈਠੇ ਕਿਸਾਨ ਉਹ ਆਪਣੀ ਜਗ੍ਹਾ ਤੇ ਠੀਕ ਨੇ।
ਹੂੰ ਜੀ।
ਚੰਡੀਗੜ੍ਹ ਵਾਲੇ ਆਪਣੀ ਕਾਰਵਾਈ ਪਾ ਰਹੇ ਨੇ। ਦੇਖੋ, ਪਹਿਲਾਂ ਹੀ ਵੱਖਰੇ ਸੀਗੇ ਤੇ ਹੁਣ ਜਦੋਂ ਤਾਲਮੇਲ ਹੋਣ ਲੱਗਿਆ, ਲੱਖੋਵਾਲ ਸਾਹਿਬ ਜਾਂ ਦਰਸ਼ਨਪਾਲ ਜੀ ਜਾਂ ਹੋਰ ਜਿੰਨੇ ਵੀ ਲੀਡਰ ਨੇ, ਇਹ ਉਹ ਮਾਨਸੇ ਵਾਲੇ ਵੀ, ਉਹ ਬਾਬਾ ਜੀ ਖੁੰਡੇ ਵਾਲੇ, ਸੋ ਇਹ ਜਦੋਂ ਹੁਣ ਇਕੱਠੇ ਹੋਣ ਲੱਗੇ, ਇਹਨਾਂ ਨੇ ਕੋਸ਼ਿਸ਼ਾਂ ਸ਼ੁਰੂ ਕੀਤੀਆਂ ਨੇ, ਤਾਂ ਇਹਨਾਂ ਨੇ ਆਪਣਾ ਇੱਕ ਪ੍ਰੋਗਰਾਮ ਉਲੀਕ ਲਿਆ।
ਜੀ। ਹੂੰ ਹੂੰ
ਆਖੇ ਜੀ ਫਲਾਣੇ ਦਿਨ ਮੀਟਿੰਗ ਆ, ਫਲਾਣੇ ਦਿਨ ਮੀਟਿੰਗ ਆ, ਫਲਾਣੇ ਦਿਨ ਮੀਟਿੰਗ ਆ, ਅਸੀਂ ਇਕੱਠੇ ਹੋਣਾ ਚਾਹੁੰਦੇ ਆ। ਇਹ khanauri border ਤੇ ਵੀ ਜਾ ਕੇ ਆਏ, dallewal ਸਾਹਿਬ ਨੂੰ ਵੀ ਮਿਲ ਕੇ ਆਏ। ਪਰ ਜਿਹੜਾ khanauri border ਵਾਲੇ ਉਹ ਆਪਣੀ ਥਾਂ ਤੇ ਇਸ ਲਈ ਠੀਕ ਨੇ ਕਿਉਂਕਿ ਉਹਨਾਂ ਨੇ ਪਹਿਲਾਂ ਹੀ ਪ੍ਰੋਗਰਾਮ ਉਲੀਕੇ ਹੋਏ ਸੀਗੇ ਤੇ ਉਹ ਕਹਿੰਦੇ ਜੀ ਇਹ ਤਾਂ ਸਾਡਾ ਪਹਿਲਾਂ ਹੀ ਪਲਾਨਡ ਸੀਗਾ ਵੀ ਤੁਸੀਂ ਮੀਟਿੰਗ ਰੱਖੀ ਹੈ ਚੰਡੀਗੜ੍ਹ, ਅਸੀਂ ਕਿੱਦਾਂ ਆਵਾਂਗੇ, ਅਸੀਂ ਇੱਥੇ mahapanchayat ਹੈ, ਅਸੀਂ ਤਾਂ ਆਪਣੇ ਘਰ ਸੱਦੇ ਹੋਏ ਆ ਮਹਿਮਾਨ ਤੇ ਪ੍ਰਾਹੁਣੇ ਸਾਡੇ ਘਰੇ ਆਣੇ ਆ, ਕਿਸਾਨ ਸਾਡੇ ਘਰੇ ਆਣੇ ਆ ਤੇ ਅਸੀਂ ਇੱਥੇ ਹੋਈਏ ਨਾ।
ਜੀ। ਹੂੰ ਹੂੰ ਹੂੰ
ਉਹ ਆਪਣੀ ਜਗ੍ਹਾ ਤੇ ਇਸ ਲਈ ਠੀਕ ਨੇ। ਦੂਜੀ ਗੱਲ, ਜਿਹੜਾ ਕਈ ਮੀਡੀਆ ਕਰਮੀਆਂ ਨੇ ਲਿਖਿਆ ਹੈ ਜੀ ਮਤਭੇਦ ਹੋ ਗਏ, ਵੱਖਰੇ ਹੋ ਗਏ, ਮੈਨੂੰ ਨਹੀਂ ਲੱਗਦਾ ਕਿ ਇੰਨੀ ਕੁ ਗੱਲ ਨਾਲ ਕੋਈ ਵੱਖਰਾਪਣ ਆ ਜਾਂਦਾ ਆ ਜਾਂ ਕੋਈ ਮਤਭੇਦ ਹੋ ਜਾਂਦੇ ਨੇ।
ਜੀ। ਹੂੰ ਜੀ।
ਆਖੇ ਜੀ ਖਨੌਰੀ ਤੋਂ ਕੋਈ ਆਇਆ ਨਹੀਂ ਤਾਂ ਉਹਨਾਂ ਨੂੰ ਮਤਭੇਦ ਪੈਦਾ ਹੋ ਗਏ, ਉਹਨਾਂ ਨੂੰ ਅੱਗੇ ਤੋਂ ਅਸੀਂ ਬੁਲਾਉਣਾ ਨਹੀਂ।
ਹੂੰ
ਇੱਦਾਂ ਦਾ ਕੁਝ ਨਹੀਂ ਹੋਣ ਵਾਲਾ। ਇਹ ਸਾਰੀਆਂ ਪੱਤਰਕਾਰੀ ਦੇ ਰਾਹੀਂ ਕਹਿ ਲਓ ਇਹ ਚੀਜ਼ਾਂ ਉਤਪੰਨ ਕੀਤੀਆਂ ਜਾਂਦੀਆਂ ਨੇ।
ਜੀ।
ਇਹ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਖਬਰਾਂ ਕਿੱਦਾਂ ਬਣਦੀਆਂ, ਕਿੱਦਾਂ ਕੁਝ ਹੁੰਦਾ ਆ। ਸੋ ਇਸ ਚੀਜ਼ ਦੇ ਬਾਰੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਹੋਣਾ ਨੇ ਕਹਿਤਾ। ਉਹ ਸ਼ੰਭੂ ਬੈਠੇ ਨੇ, ਉਹ ਕਹਿੰਦੇ ਜੀ ਸ਼ੰਭੂ ਬੈਠੇ ਅਸੀਂ ਤਾਂ ਜਾਣਾ ਹੀ ਆ, ਕੋਈ ਗੱਲ ਨਹੀਂ, ਕਿਉਂਕਿ ਸ਼ੰਭੂ ਵਾਲਾ ਮੋਰਚਾ ਛੱਡ ਕੇ ਉਹ ਬਹੁਤਾ ਇਹ ਨਹੀਂ ਹੈ ਕਿ ਖਨੌਰੀ ਦੀ mahapanchayat 'ਚ ਜਾਣ।
ਹੂੰ ਜੀ।
ਹੋ ਸਕਦਾ ਚਾਰ ਬੰਦੇ ਉੱਧਰ ਭੇਜ ਦੇਣ, ਚਾਰ ਉੱਧਰ ਭੇਜ ਦੇਣ। ਆਪਾਂ ਕੋਸ਼ਿਸ਼ ਕਰ ਲੈਂਦੇ ਹਾਂ ਜੇ ਪੰਧੇਰ ਸਾਹਿਬ ਫੋਨ ਤੇ ਕਿਤੇ ਹੁਣ ਅਵੇਲੇਬਲ ਵੀ ਹੋ ਜਾਣ ਤੇ ਉਹਨਾਂ ਨੂੰ ਆਪਾਂ ਸਿੱਧਾ ਵੀ ਪੁੱਛ ਲੈਂਦੇ ਹਾਂ ਵੀ ਕਿੱਦਾਂ ਦੇ ਵਖਰੇਵੇਂ ਨੇ ਜੋ ਮੀਡੀਆ ਲਿਖ ਰਿਹਾ।
ਹੂੰ ਜੀ।
ਪਰ ਮੈਨੂੰ ਨਹੀਂ ਲੱਗਦਾ ਇਹ ਕੋਈ ਵਖਰੇਵਾਂ ਹੈ। ਇਹ ਸਗੋਂ ਜਿੱਦਾਂ ਭਾਰਤ ਨੂੰ ਕਿਹਾ ਜਾਂਦਾ ਹੈ ਨਾ ਜੀ ਅਨੇਕਤਾ ਮੇ ਏਕਤਾ, ਸੋ ਇੱਕ ਸ਼ੰਭੂ ਬੈਠਾ ਆ, ਇੱਕ ਚੰਡੀਗੜ੍ਹ ਮੀਟਿੰਗ ਚੱਲ ਰਹੀ ਹੈ ਤੇ ਤੀਜੇ ਪਾਸੇ khanauri border ਤੇ mahapanchayat ਹੋ ਰਹੀ ਹੈ।
ਹੂੰ
ਇਹ ਅਨੇਕਤਾ ਦੇ ਵਿੱਚ ਏਕਤਾ ਆ। ਤੇ ਦੂਜੇ ਪਾਸੇ ਜਿਹੜਾ ਫਿਰੋਜ਼ਪੁਰ SSP office ਦੇ ਬਾਹਰ ਧਰਮਿੰਦਰ ਜੀ ਧਰਨਾ ਚੱਲਿਆ ਆ ਕਿ ਪ੍ਰਧਾਨ ਮੰਤਰੀ ਸਾਹਿਬ 3 ਸਾਲ ਪਹਿਲਾਂ ਆਏ ਸੀ ਤੇ 25 ਕਿਸਾਨਾਂ ਤੋਂ ਇਲਾਵਾ 150 ਦੇ ਕਰੀਬ ਹੋਰਾਂ ਦੇ ਉੱਤੇ ਪਰਚਾ ਦਰਜ ਕੀਤਾ ਹੈ ਇਰਾਦਾ ਕਤਲ ਦਾ, ਉਹਦੇ ਖਿਲਾਫ ਧਰਨਾ ਚੱਲ ਰਿਹਾ ਹੈ।
ਜੀ। ਹੂੰ ਜੀ। ਹੂੰ
ਉੱਥੇ ਵੀ ਕਿਸਾਨ ਹੀ ਨੇ, ਫਿਰੋਜ਼ਪੁਰ ਦੇ ਵਿੱਚ ਵੀ ਕਿਸਾਨ ਬੈਠੇ ਨੇ।
ਹੂੰ
ਉਹ ਕਹਿੰਦੇ ਨੇ ਭਾਈ ਆਹ ਪਰਚਾ ਰੱਦ ਕਰੋ, ਇਹ ਗਲਤ ਕੀਤਾ ਗਿਆ, ਵੀ ਸਾਨੂੰ ਨਹੀਂ ਸੀ ਪਤਾ ਵੀ ਪ੍ਰਧਾਨ ਮੰਤਰੀ ਸਾਹਿਬ ਨੇ ਇੱਥੋਂ ਜਾਣਾ ਹੈ, ਸਾਨੂੰ ਰਸਤਾ ਜਿਹੜਾ ਮਿਲਿਆ ਸੀ ਉੱਧਰੋਂ ਚਲੇ ਗਏ।
ਜੀ। ਜੀ। ਹੂੰ
ਤੇ ਉਹਦੇ ਉੱਥੇ ਵੀ ਇੱਕ ਧਰਨਾ ਚੱਲਿਆ। ਉਸ ਤੋਂ ਬਾਅਦ ਜਿਹੜੀ ਉਹ ਹਾਈਵੇ ਵਾਲੀ ਗੱਲ ਚੱਲਦੀ ਹੈ ਇੱਕ, ਉੱਥੇ ਕਿਸਾਨਾਂ ਦੀ ਜਿੱਥੇ ਜ਼ਮੀਨ ਵਾਹਤੀ ਜੀ, ਤੇ ਉਹ ਵੀ ਮੇਰੇ ਖਿਆਲ ਬਰਨਾਲੇ ਦੇ ਲਾਗੇ ਸ਼ਾਇਦ ਸ਼ਹਿਣੇ ਆ ਜਾਂ ਕਿੱਥੇ ਆ ਉਹ।
ਸ਼ਹਿਣਾ ਭਦੌੜ ਵਾਲੀ। ਸ਼ਹਿਣਾ ਭਦੌੜ ਮੁੱਖ ਮਾਰਗ ਕਰਿਆ ਸੀਗਾ ਜੀ।
ਉਹ ਵੀ ਧਰਨਾ ਹੈ, ਉੱਥੇ ਵੀ ਕਿਸਾਨ ਜੀ। ਤੇ ਧਰਮਿੰਦਰ ਜੀ, ਇਹ ਹਰੇਕ ਥਾਂ ਤੇ ਤੁਸੀਂ ਦੇਖੋ ਕਿਸਾਨ ਹੈ। ਤੇ ਜੇ ਅੱਜ ਕੋਈ ਪੰਜਾਬ ਦੇ ਵਿੱਚ ਵੱਡਾ ਮੇਲਾ ਲੱਗ ਜੂਗਾ ਕੋਈ ਮੇਲਾ ਲਾ ਲਓ ਵੱਡਾ, ਉੱਥੇ ਵੀ ਤੁਹਾਨੂੰ ਕਿਸਾਨ ਦਿਸਣਗੇ ਚਾਹੇ ਉਹ ਕਿਸਾਨ ਮੇਲਾ ਹੋਵੇ, ਚਾਹੇ ਉਹ ਕੋਈ ਧਾਰਮਿਕ ਮੇਲਾ ਹੋਵੇ, ਕਿਸਾਨ ਪੰਜਾਬ ਦੀ ਇਹ ਹਰ ਕੋਨੇ ਦੇ ਵਿੱਚ ਹੈ।
ਜੀ, ਜੀ।
ਪੰਜਾਬ ਦੇ ਹਰ ਟੁਕੜੇ ਦੇ ਉੱਤੇ, ਪੰਜਾਬ ਦੇ 12-13 ਹਜ਼ਾਰ ਪਿੰਡਾਂ ਦੇ ਵਿੱਚ ਕਿਸਾਨ ਹੀ ਕਿਸਾਨ ਹੈ, ਹੋਰ ਤੁਹਾਨੂੰ ਕੁਝ ਨਹੀਂ ਦੱਸਣਾ। ਤੇ ਜਿੰਨੀ ਆਬਾਦੀ ਕਿਸਾਨਾਂ ਦੀ ਹੈ ਪੰਜਾਬ ਦੇ ਵਿੱਚ, ਸੋ ਅਸੀਂ ਇਹ ਨਹੀਂ ਕਹਿ ਸਕਦੇ ਅਖੇ ਜੀ ਮਤਭੇਦ ਸ਼ੁਰੂ ਹੋ ਗਏ। ਮੈਂ ਬਿਲਕੁਲ ਇਸ ਚੀਜ਼ ਦੇ ਖਿਲਾਫ ਹਾਂ, ਕੋਈ ਮਤਭੇਦ ਨਹੀਂ ਹੈਗੇ ਕਿਸਾਨਾਂ ਦੇ ਵਿੱਚ, ਇਹ ਡਟੇ ਹੋਏ ਨੇ। ਠੀਕ ਹੈ, ਮੋਰਚੇ ਵੱਖੋ ਵੱਖਰੇ ਨੇ, ਕਿਸੇ ਨੇ ਕਿਤੇ ਮੋਰਚਾ ਲਾ ਲਿਆ, ਕਿਸੇ ਨੇ ਕਿਤੇ ਲਾ ਲਿਆ। ਤੁਸੀਂ ਅੱਜ ਵੀ ਕਿਸੇ ਕਿਸਾਨ ਆਗੂ ਨਾਲ ਜੇ ਗੱਲ ਕਰ ਲਓਗੇ, ਉਹ ਕਹਿਣਗੇ ਜੀ ਨਹੀਂ ਕੋਈ ਮਤਭੇਦ ਨਹੀਂ ਹੈਗੇ, ਉਹ ਨਹੀਂ ਆ ਸਕਦੇ, ਕੋਈ ਗੱਲ ਨਹੀਂ, ਉਹਨਾਂ ਦੀ mahapanchayat ਅਲੱਗ ਚੱਲ ਰਹੀ ਹੈ ਤੇ ਅਸੀਂ ਉਹਨਾਂ ਦੇ ਨਾਲ ਆ। ਤੇ dallewal ਸਾਹਿਬ ਨੇ ਜਾਂ ਇਹਨਾਂ ਨੇ ਤਾਂ ਕੁਝ ਨਹੀਂ ਕਿਹਾ ਕਿ ਅਸੀਂ ਉਹਨਾਂ ਦੇ ਨਾਲ ਨਹੀਂ ਹੈਗੇ, ਉਹ ਤਾਂ ਕਹਿੰਦੇ ਭਈ ਅਸੀਂ ਜਾ ਨਹੀਂ ਸਕਦੇ ਕਿਉਂਕਿ ਸਾਡੇ ਪਹਿਲਾਂ ਹੀ ਪ੍ਰੋਗਰਾਮ ਉਲੀਕੇ ਹੋਏ ਨੇ ਸੋ ਇਹਨੂੰ ਐਵੇਂ ਟੇਢੇ ਮੇਢੇ ਤਰੀਕੇ ਨਾਲ ਪੇਸ਼ ਕਰਨਾ ਇਹ ਕੋਈ ਵਾਜਬ ਗੱਲ ਮੈਨੂੰ ਤਾਂ ਨਹੀਂ ਲੱਗਦੀ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।